ਠੀਕ ਹੈ ਮਾਮੀ ਜੀ, ਹੁਣ ਤੱਕ ਆਪਾਂ ਉਹਦੇ ਕੋਲੇ ਗਏ ਨਹੀਂ। ਹੁਣ ਦੇਖੋ, ਐਤਕੀ ਆਪਾਂ ਸਿੰਮੀ ਨੂੰ ਵੀ ਤਾਂ ਸੰਧਾਰਾ ਦੇਣ ਜਾਵਾਂਗੇ, ਉਹਦੇ ਕੋਲੇ ਜਾ ਆਉਂਦੇ ਆ, ਉਹਦੀ ਭੋਰਾ ਚੀਜ਼ ਨਾਲ ਕੀ ਫਰਕ ਪੈ ਜੂ?
ਦੇਖ, ਮੇਰੀ ਗੱਲ ਸੁਣ, ਤੂੰ ਭੂਆ ਨਾਲ ਜ਼ਿਆਦੇ ਮੇਲ ਮਿਲਾਪ ਨਾ ਵਧਾ। ਜੇ ਤੂੰ ਸੋਚਦੀ ਹੋਵੇਂ ਵੀ ਭੂਆ ਕੋ ਸੰਧਾਰਾ ਲੈ ਕੇ ਮੈਂ ਚਲ ਜੂੰਗੀ ਤੇ ਭੂਆ ਮੇਰਾ ਦਿਲੋਂ ਕਰਨ ਲੱਗ ਜੂਗੀ, ਉਹ ਨਹੀਂ ਤੁਹਾਡੀ ਬਣਨ ਲੱਗੀ।
ਮਾਮੀ ਜੀ, ਇਹ ਗੱਲਾਂ ਦਾ ਤਾਂ ਵਰਤ ਕੇ ਹੀ ਪਤਾ ਲੱਗਦਾ ਹੈ। ਕੀ ਪਤਾ ਤੁਸੀਂ ਪਹਿਲਾਂ ਕੋਈ ਵਰਤ ਵਰਤਾਵੇ 'ਚ ਕਮੀ ਛੱਡੀ ਹੋਵੇ।
ਨਾ ਕਮੀ ਛੱਡਣ ਨੂੰ ਕੀ ਤੈਨੂੰ ਕੁਛ ਜ਼ਿਆਦੇ ਪਤਾ ਹੈ? ਤੈਨੂੰ ਕੀ ਪਤਾ ਸਾਡੇ ਵਰਤ ਵਰਤਾਵੇ ਦਾ ਵੀ ਅਸੀਂ ਕਿਹੋ ਜਿਹਾ ਵਰਤਿਆ, ਕਿਹੋ ਜਿਹਾ ਨਹੀਂ। ਤੂੰ ਤਾਂ ਬਹੁਤ ਟਾਈਮ ਬਾਅਦ ਆਈ ਏ ਇਸ ਘਰ 'ਚ, ਹੁਣ ਤੂੰ ਮੈਨੂੰ ਸਿਖਾਉਣ ਲੱਗ ਗਈ ਵੀ ਮੈਂ ਕਿਵੇਂ ਵਰਤਾਂ ਉਹਦੇ ਨਾਲ।
ਮਾਮੀ ਜੀ, ਮੈਂ ਤੁਹਾਨੂੰ ਸਿਖਾ ਨਹੀਂ ਰਹੀ, ਮੈਂ ਤਾਂ ਇਹੀ ਕਿਹਾ ਸੀ ਵੀ ਉਹ ਵੀ ਇਸ ਘਰ ਦੀ ਵੱਡੀ ਧੀ ਹੈ, ਜੇ ਆਪਾਂ ਉਹਨੂੰ ਸੂਟ ਤੇ ਦੋ ਡੱਬੇ ਲੈ ਜਾਂਗੇ ਫਿਰ ਕਿੱਡੀ ਕੁ ਵੱਡੀ ਗੱਲ ਹੈ।
ਗੱਲ ਦੋ ਡੱਬਿਆਂ ਦੀ ਨਹੀਂ, ਡੱਬੇ ਤੇ ਚਾਹੇ ਚਾਰ ਲੈ ਜਾਏ, ਪਰ ਅੱਗੋਂ ਵੀ ਧੀ ਭੈਣ ਵਰਤਣ ਵਾਲੀ ਹੋਵੇ। ਬਹੁਤੀਆਂ ਗੱਲਾਂ ਨਾ ਕਰ, ਜਾ ਜਾ ਕੇ ਕੱਪੜੇ ਸਾਂਭ ਦੇ, ਨਾਲੇ ਘੁੱਟ ਚਾਹ ਦੀ ਬਣਾ ਦੇ ਮੈਨੂੰ।